ਦੇ ਵਿੱਚ, ਪਾਰਕ ਦੇ ਵਿੱਚ ਜਿਵੇਂ ਆਮ ਗੱਡੀ ਦੇ ਵਿੱਚ ਬਹਿ ਕੇ ਤੇ ਇੱਕ ਟੇਬਲ ਲਾ ਲੈਂਦੇ ਨੇ ਤੇ ਉਹਦੇ ਤੇ ਚਾਰ ਪੰਜ ਜਣੇ ਖੜੇ ਹੋ ਜਾਂਦੇ ਨੇ ਤੇ ਫਿਰ ਉਹਨੂੰ ਪੀਂਦੇ ਨੇ। ਦੇਖੋ ਜੀ, ਡਰਿੰਕ ਕਰਨੀ ਹੈ, ਡਰਿੰਕ ਕਰੋ, ਇਹ ਆਪਣੇ ਹਾਤੇ ਬਣੇ ਹੋਏ ਨੇ, ਅੰਦਰ ਬੈਠ ਕੇ ਹੋਟਲਾਂ ਦੇ ਵਿੱਚ ਬਹਿ ਕੇ ਆਪਣੇ ਜਿਹੜੀ ਲਾਈਫ ਦਾ ਇੰਜੋਏ ਕਰੋ। ਓਪਨ ਮੈਂ ਕਿਸੇ ਨੂੰ ਸ਼ਰਾਬ ਬਾਹਰ ਅ, ਗੱਡੀ ਦੇ ਬੋਨਟ ਤੇ ਰੱਖ ਕੇ, ਗੱਡੀ ਦੇ ਵਿੱਚ ਬੈਠ ਕੇ ਬਿਲਕੁਲ ਨਹੀਂ ਪੀਣ ਦੇਣੀ। ਨਾ ਹੀ ਮੈਨੂੰ ਕੋਈ ਇਹੋ ਜਿਹਾ ਬੰਦਾ ਮਿਲੇਗਾ, ਗੱਡੀ ਵੀ ਬੌਂਡ ਕਰੂੰਗਾ, ਚਲਾਨ ਵੀ ਕਰੂੰਗਾ ਤੇ ਕਾਨੂੰਨਨ ਕਾਰਵਾਈ ਜਿਹੜੀ ਉਹ ਬਣਦੀ ਉਹ ਤਾਂ ਕਰੂੰਗਾ ਹੀ ਕਰੂੰਗਾ।
ਇਹ ਬਸੰਤ ਕਰਕੇ ਹੀ ਚੱਲੇਗਾ ਕਿ ਲਗਾਤਾਰ?
ਇਹ ਲਗਾਤਾਰ ਹੀ ਚੱਲੂਗਾ ਜੀ, ਇਹ ਬਿਲਕੁਲ ਲਗਾਤਾਰ ਚੱਲੂਗਾ। ਜਿਸ ਨੇ ਆਪਣਾ ਇੰਜੋਏ ਕਰਨਾ, ਹੋਟਲਾਂ ਦੇ ਵਿੱਚ ਜਿੰਨੇ ਹੋਟਲ ਬਣੇ ਨੇ, ਰੈਸਟੋਰੈਂਟ ਬ- ਬਣੇ ਨੇ, ਉੱਥੇ ਜਾ ਕੇ ਬਹਿ ਕੇ ਆਪਣਾ ਪੀਓ। ਕੋਈ ਤੁਹਾਨੂੰ ਕੋਈ ਇਸੇ ਬਾਰੇ ਕੋਈ ਨਹੀਂ ਬੋਲੂਗਾ, ਪਰ ਓਪਨ ਬਿਲਕੁਲ ਸਖਤ ਮਨਾ ਹੈ, ਕਿਉਂਕਿ ਇੱਥੇ ਪਾਰਕ ਦੇ ਵਿੱਚ ਬੱਚੇ ਵੀ ਆਉਂਦੇ ਨੇ, ਅਹ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਆਉਂਦੇ ਨੇ, ਫਿਰ ਉਹ ਜਿਹੜਾ ਇਹ ਚੀਜ਼ਾਂ ਦੇਖਦੇ ਨੇ ਤੇ ਉਹਦੇ ਨਾਲ ਜਿਹੜੀ ਆ ਇਹਦੇ ਬੁਰਾ ਅਸਰ ਪੈਂਦਾ।
ਇਹ ਸਰ ਪੁੱਡਾ ਕਲੋਨੀ ਆ ਗਈ ਹੈ ਵੀ।
ਹਾਂਜੀ।
ਜਿਹੜੀ ਪੁੱਡਾ ਕਲੋਨੀ ਆਪਾਂ ਬਾਗੀ ਰੋਡ ਦੀ ਬੈਕ ਸਾਈਡ ਤੇ ਆਪਾਂ ਖੜੇ ਆ।
ਜੀ।
ਇਹ ਤੋਂ ਬਾਅਦ ਤੁਸੀਂ ਕਿਹਾ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਜਿਹੜੀ ਪੁੱਡਾ ਕਲੋਨੀ, ਉੱਥੇ ਵੀ ਨਹੀਂ ਓਪਨ ਕਿ ਦਾਰੂ ਪੀ ਸਕਦੇ।
ਉਹ ਹਾਂ, ਉੱਥੇ ਵੀ ਜਿਹੜੇ ਅ, ਬਣੇ ਨੇ, ਜੋ ਆਪਣੇ ਕਮਰੇ ਬਣੇ ਨੇ, ਉਹਨਾਂ ਦੇ ਵਿੱਚ ਬੈਠ ਕੇ ਪੀਓ। ਓਪਨ ਉੱਥੇ ਟੇਬਲ ਲਾ ਕੇ, ਗੱਡੀਆਂ ਖੜੀਆਂ ਕਰਕੇ, ਗੱਡੀਆਂ ਦੇ ਬੋਨਟ ਤੇ ਟੇਬਲਾਂ ਰੱਖ ਕੇ ਬਿਲਕੁਲ ਸਖਤ ਚੇਤਾਵਨੀ ਹੈ ਮੇਰੀ ਕਿ ਨਾ ਕਰਨ।
ਅਹਾਤੇ ਬਾਰੇ।
ਮੈਂ ਜਗ੍ਹਾ ਜਗ੍ਹਾ ਤੇ ਥੋੜੇ ਦਿਨਾਂ ਤੱਕ ਜਿੱਥੇ ਵੀ ਮੈਨੂੰ ਲੱਗਦਾ, ਮੈਂ ਉੱਥੇ ਆਪਣਾ ਬੋਰਡ ਰਾਹੀਂ, ਇਹ ਤੁਹਾਨੂੰ ਬੋਰਡ ਰਾਹੀਂ ਮੈਂ ਸੂਚਿਤ ਕਰ ਰਿਹਾ ਜੀ ਕਿ ਸਾਰਿਆਂ ਤੋਂ ਪੜ੍ਹੇ ਲਿਖੇ ਹੋ ਤੇ ਇਸ ਕਰਕੇ ਇਹਦਾ ਧਿਆਨ ਰੱਖੋ।
ਪਰ ਥਾਣਾ।